BSF ਦੀ ਪ੍ਰੈਸ ਕਾਨਫਰੰਸ ਦੀ ਖਬਰਾਂ ਅਖਬਾਰਾਂ ਤੇ ਆਈਆਂ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਦਾ Suo moto ਲਿੱਤਾ ਅਤੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨਾਲ ਕੇਂਦਰ ਸਰਕਾਰ ਨੂੰ ਵੀ ਕਿਹਾ ਕਿ ਆਖਿਰ ਕਿਵੇਂ ਜਿਹੜੇ ਨੌਜਵਾਨ ਹੈ ਉਹਨਾਂ ਤੱਕ ਨਸ਼ਾ ਪਹੁੰਚ ਰਿਹਾ ਹੈ, ਕਿਉਂਕਿ ਨਸ਼ਾ ਨਾ ਸਿਰਫ ਇਹ ਇੱਕ ਸਮਾਜਿਕ ਪ੍ਰੋਬਲਮ ਹੈ ਬਲਕਿ ਚੋਣਾਂ ਦਾ ਮੁੱਦਾ ਵੀ ਰਹਿੰਦਾ ਹੈ। ਤੇ ਹੁਣ ਜਿਹੜੇ ਇਸ ਪੂਰੇ ਮਾਮਲੇ ਦੇ ਵਿੱਚ ਐਨਸੀਬੀ ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਤੇ ਉਹਨਾਂ ਨੂੰ ਪੁੱਛਿਆ ਗਿਆ ਹੈ ਕਿ ਜਿਹੜੀ ਡਰੱਗਸ ਹੈ ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਡਿਸਟਰੋਏ ਕੀਤਾ ਜਾਂਦਾ ਹੈ ਜਦੋਂ ਤੁਸੀਂ ਕੋਈ ਕੁਆਂਟੀਟੀ ਫੜਦੇ ਹੋ। ਇਸ ਤੋਂ ਇਲਾਵਾ ਜਿਹੜਾ ਮਾਲਖਾਨੇ ਦੇ ਵਿੱਚ ਯਾਨੀ ਕਿ ਜਿਹੜੀ ਪੁਲਿਸ ਵਾਲਿਆਂ ਦੇ ਕੋਲ ਜਿਹੜਾ ਡਰੱਗਸ ਹੁੰਦਾ ਹੈ ਉਸ ਦਾ ਕੀ ਕੁਝ ਕੀਤਾ ਜਾਂਦਾ ਹੈ, ਇਸ ਬਾਬਤ ਜਿਹੜੀ ਇਹ ਜਾਣਕਾਰੀ ਦੇਣੀ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਐਫੀਡੇਵਿਟ ਪੰਜਾਬ ਹਰਿਆਣਾ ਜਿਹੜਾ ਹੈ ਫਾਈਲ ਕਰ ਚੁੱਕਿਆ ਹੈ ਤੇ ਸਾਡੇ ਨਾਲ ਜਿਹੜੇ ਕੇਂਦਰ ਸਰਕਾਰ ਤੋਂ ਵਕੀਲ ਪੁਨੀਤਾ ਸੇਠੀ ਮੈਮ ਨੇ। ਮੈਮ, ਪੂਰੇ ਮਾਮਲੇ ਦੀ ਗੱਲ ਕਰੀਏ, ਵੈਸੇ ਤਾਂ ਬਹੁਤ ਸਾਰੇ ਡਰੱਗਸ ਦੇ ਮਾਮਲੇ ਚੱਲ ਰਹੇ ਹਨ, ਲੇਕਿਨ ਇਹ ਮਾਮਲਾ ਆਪਣੇ ਆਪ ਤੋਂ ਅਲੱਗ ਕਿੱਦਾਂ ਹੈ ਤੇ ਹਾਈ ਕੋਰਟ ਜਦ ਆਪ Suo moto ਲੈਂਦਾ ਹੈ ਤੇ ਕਿੰਨਾ ਕੀ ਜ਼ਿਆਦਾ ਗੰਭੀਰ ਇਸ ਮਾਮਲੇ ਨੂੰ ਦੇਖਿਆ ਜਾ ਸਕਦਾ ਹੈ?
As far as the court on its own motion ਆਂਦਾ ਹੈ, the court has that power ਕਿ ਉਹ ਕੋਈ ਵੀ ਨਿਊਜ਼ ਆਈਟਮ ਨੂੰ ਲੈ ਕੇ ਤੇ ਉਸ ਤੇ ਉਹ ਐਕਸ਼ਨ ਕਰਵਾ ਸਕਦੇ ਨੇ ਤੇ ਡਾਇਰੈਕਸ਼ਨਸ ਦੇ ਸਕਦੇ ਨੇ। ਤੇ ਇਹ ਡਰੱਗਸ ਵਾਲੇ ਮੈਟਰਸ ਵਿੱਚ, ਸਿੰਸ ਉਹਦੇ ਚ ਰਿਕਵਰੀ ਜਿਹੜੀ ਹੈਗੀ ਹੈ, ਉਹ ਬੀਐਸਐਫ ਨੇ ਹੈਂਡਓਵਰ ਕੀਤੀ ਸੀਗੀ ਸਟੇਟ ਆਫ ਪੰਜਾਬ ਨੂੰ, ਬੀਇੰਗ ਦੀ ਬਾਰਡਰ ਸਟੇਟ, ਤੇ ਉਹਨਾਂ ਨੇ ਉਸ ਤੋਂ ਬਾਅਦ ਰਿਕਵਰੀ ਬਹੁਤ ਵੱਡੀ ਹੋਣ ਕਰਕੇ ਐਂਡ ਉਹਦੇ ਚ ਰਾਈਫਲਸ, ਪਿਸਟਲਸ, ਹੋਰ ਵੀ ਰਿਕਵਰੀਜ਼ ਹੋਈਆਂ ਸੀਗੀਆਂ। ਤੇ ਅਲਟੀਮੇਟਲੀ ਜਦੋਂ ਇਹਦੀ ਨਿਊਜ਼ ਆਈ ਪਾਇਨੀਅਰ ਚ, ਤੇ ਕੋਰਟ ਨੇ Suo moto ਦਾ ਐਕਸ਼ਨ ਲਿੱਤਾ ਸੀਗਾ ਇਨ ਦਸੰਬਰ 2023, ਤੇ ਉਹਨਾਂ ਨੇ ਸਟੇਟ ਆਫ ਪੰਜਾਬ, ਹਰਿਆਣਾ ਤੇ ਯੂਨੀਅਨ ਨੂੰ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ as to how this menace can be curbed। ਤੇ ਸਪੈਸੀਫਿਕਲੀ ਜਿਹੜਾ ਉਹਨਾਂ ਨੇ ਸਟੇਟ ਆਫ ਪੰਜਾਬ ਤੇ ਹਰਿਆਣਾ ਦਾ ਰੋਲ ਜ਼ਿਆਦਾ ਕਹਿੰਦੇ ਹੋਏ ਉਹਨਾਂ ਨੂੰ ਕਿਹਾ ਸੀਗਾ ਕਿ ਉਹ ਲੋਕ ਇਸ ਤਰੀਕੇ ਨੂੰ ਕਿਸ ਤਰੀਕੇ ਨੂੰ ਇਸ ਦੇ ਨਾਲ ਡੀਲ ਕਰਦੇ ਆ। As far as central government ਦਾ ਰੋਲ ਸੀਗਾ, ਉਹ ਸਿਰਫ ਉਹਨਾਂ ਨੇ ਰਿਸਟ੍ਰਿਕਟਿਵ ਇਹ ਕਿਹਾ ਸੀਗਾ ਕਿ ਇੱਕ ਤਾਂ ਡਾਟਾ ਪ੍ਰੋਵਾਈਡ ਕਰੋ ਕਿ ਕਿੰਨੀਆਂ ਆਫੈਂਡਰਸ ਨੇ ਜਾਂ ਕਿੰਨੀਆਂ ਉੱਥੇ ਹੈਗੀਆਂ ਹੈ ਸਟੇਟ ਆਫ ਪੰਜਾਬ, ਹਰਿਆਣਾ ਤੇ ਯੂਟੀ ਚ, ਐਂਡ ਸਬਸੀਕੁਐਂਟਲੀ ਕੀ ਵੇਜ਼ ਐਂਡ ਹੋ ਸਕਦੇ ਨੇ ਜਿਹਦੇ ਨਾਲ ਇਹ ਮੈਨੇਸ ਕਰਬ ਹੋ ਸਕਦਾ ਹੈ। And taking into consideration the orders passed and in compliance rather, I would say, of the orders passed, a central government has already filed the status report ਜਿਹਦੇ ਚ ਅਸੀਂ ਡਾਟਾ ਦੇ ਦਿੱਤਾ ਹੋਇਆ ਹੈ ਕਿ ਸਟੇਟ ਆਫ ਪੰਜਾਬ, ਹਰਿਆਣਾ ਤੇ ਯੂਟੀ ਵਿੱਚ ਜਿਹੜੇ ਹੈਗੇ ਆ ਉਹ ਨਾਰਕੋਟਿਕ ਆਫੈਂਡਰਸ ਕਿੰਨੇ ਹੈਗੇ ਆ। So that is already part of the court record. And rest ਜਿਹੜਾ ਹੈ, ਸਟੇਟ ਆਫ ਪੰਜਾਬ ਐਂਡ ਹਰਿਆਣਾ ਨੇ, ਉਹਨਾਂ ਨੇ ਉਸ ਤੇ ਕੀ ਫਾਈਲ ਕੀਤਾ ਹੈ, that only they can answer.
Observations ਦੀ ਗੱਲ ਕਰੀਏ, ਕੋਰਟ ਦੀ ਆਬਜ਼ਰਵੇਸ਼ਨਸ ਬੜੀ ਸਖਤ ਰਹੀਆਂ ਨੇ ਇਸ ਨੂੰ ਲੈ ਕੇ ਤੇ ਪਾਰਟਿਕੂਲਰਲੀ ਸਟੇਟਸ ਨੂੰ ਕਿਹਾ ਗਿਆ ਹੈ ਕਿ ਨੌਜਵਾਨਾਂ ਤੱਕ ਨਸ਼ਾ ਕਿੱਦਾਂ ਪਹੁੰਚ ਰਿਹਾ ਹੈ, ਪੈਡਲਿੰਗ ਕਿਵੇਂ ਹੋ ਰਹੀ ਹੈ, ਜਿਹੜੇ ਪੈਡਲਰਸ ਹੈ ਉਹਨਾਂ ਦੇ ਨਾਲ ਤੁਸੀਂ ਕੀ ਕੁਝ ਕਰ ਰਹੇ ਹੋ?
ਦੇਖੋ, as far as peddlers state wise ਕਿਵੇਂ ਹੋ ਰਿਹਾ, that only the states, respective states can answer. ਤੇ ਉਹਦੇ ਚ ਤਾਂ ਮੈਂ Being central government, representing the central government, I cannot answer ਕਿ ਉਹ ਉਹਨਾਂ ਨੂੰ ਕਿਸ ਤਰੀਕੇ ਨਾਲ ਕਰਵ ਕਰ।
ਕੋਰਟ ਦੀ ਆਬਜ਼ਰਵੇਸ਼ਨਸ ਕੀ ਸੀਗੀ, ਕਿਉਂਕਿ ਤੁਸੀਂ ਉਸ ਵੇਲੇ ਉੱਥੇ ਮੌਜੂਦ?
ਦੇਖੀਏ, ਕੋਰਟ ਦੀ ਆਬਜ਼ਰਵੇਸ਼ਨਸ ਅਦਰਵਾਈਜ਼ ਜਦੋਂ ਇਹ ਹੋਇਆ ਸੀਗਾ ਤੇ one of the concerns of the honourable court was, though it was not reflected as such, but during the course of arguments ਜਿਹੜਾ ਥੋੜਾ ਬਹੁਤਾ ਚੱਲ ਰਿਹਾ ਸੀਗਾ, ਉਹਦੇ 'ਚ ਇਹ ਸੀਗਾ ਕਿ ਜਦੋਂ ਡਰੱਗਸ ਫੜੇ ਜਾਂਦੇ ਆ ਤਾਂ ਬੇਸਿਕਲੀ ਉਹਨਾਂ ਦੀ ਡਿਸਪੋਜ਼ਲ ਕਿਵੇਂ ਹੁੰਦੀ ਹੈ, ਤੇ ਜਾਂ ਤੇ ਉਹ ਕੋਈ ਜੁਡੀਸ਼ੀਅਲ ਆਫੀਸਰ ਜਾਂ ਮੈਜਿਸਟ੍ਰੇਟ ਦੀ ਸੁਪਰਵਿਜ਼ਨ 'ਚ ਹੋਣੇ ਚਾਹੀਦੇ ਆ। See, as far as the central government is concerned, we have our rules. That is, I'll just specify ਉਹ rules ਕੀ ਨੇ। ਉਹ ਹੈਗੇ ਨੇ ਜੀ rules, these are the National Drugs and Psychotropic Substances rules ਨੇ ਇਹ, ਜਿਹੜੇ ਸੀਜ਼ਰ, ਸਟੋਰੇਜ, ਸੈਂਪਲਿੰਗ ਤੇ ਡਿਸਪੋਜ਼ਲ ਨੂੰ ਡੀਲ ਕਰਦੇ ਨੇ 2022। ਸੋ ਇਹਦੇ ਵਿੱਚ ਤਾਂ ਵੈਸੇ ਹੀ ਤੁਸੀਂ ਰਿਸਪੈਕਟਿਵ ਜਿਹੜੀ ਐਪਲੀਕੇਸ਼ਨ ਫਾਈਲ ਕਰਨੀ ਹੈ, ਜਦੋਂ ਕੋਈ ਵੀ ਕੰਟਰਾਬੈਂਡ ਸੀਜ਼ ਹੁੰਦਾ, ਉਹ ਤੁਸੀਂ ਮੈਜਿਸਟ੍ਰੇਟ ਕੋਲ ਹੀ ਫਾਈਲ ਕਰਨੀ ਹੁੰਦੀ ਹੈ। And even the NDPS Act ਹੈਗਾ ਜਿਹੜਾ, Narcotics and Psychotropic Substances Act, ਉਹਦੇ ਵਿੱਚ ਵੀ ਸੈਕਸ਼ਨ 52 ਐਂਡ ਸੈਕਸ਼ਨ 52A ਜਿਹੜਾ ਹੈ ਉਹ ਸਪੈਸੀਫਾਈ ਕਰਦਾ ਹੈ that the respective application has to go there. And as far as the rules of the central government are concerned, ਉਹਦੇ ਵਿੱਚ ਜਦੋਂ ਐਪਲੀਕੇਸ਼ਨ ਕੋਰਟ ਅਲਾਉ ਕਰਦਾ ਹੈ ਮੈਜਿਸਟ੍ਰੇਟ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਆਫੀਸਰ, ਇੱਕ ਕਮੇਟੀ ਬਣੀ ਹੁੰਦੀ ਹੈ, ਕਮੇਟੀ ਹੁੰਦੀ ਹੈ, ਐਸਐਸਪੀ ਵਗੈਰਾ, ਉਹ ਸਾਰਾ ਮੈਂਸ਼ਨਡ ਹੈਗਾ ਕਿ ਕੌਣ-ਕੌਣ ਕਮੇਟੀ ਦਾ ਮੈਂਬਰ ਹੋਏਗਾ ਤੇ ਹੈਡ ਕਰੇਗਾ, ਤੇ ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਟੈਬੂਲੇਟਡ ਫਾਰਮ ਹੈ ਕਿ ਇੰਨੇ ਤੱਕ ਹੋਏ ਤਾਂ ਇਹਨਾਂ ਦੀਆਂ ਪਾਵਰਸ ਨੇ, ਜਿਹੜੇ ਤਾਂ ਰੀਯੂਜ਼ ਹੋ ਸਕਦੇ ਨੇ ਡਰੱਗਸ ਐਂਡ ਕਾਸਮੈਟਿਕਸ ਐਕਟ ਦੇ ਥੱਲੇ ਜਾਂ ਕੋਈ ਵੀ factories, medicinal, all that stuff, ਉਹ ਤਾਂ ਉੱਥੇ ਆਕਸ਼ਨ ਕਰਕੇ ਤਾਂ ਪ੍ਰੋਪਰ ਐਡਵਰਟਾਈਜ਼ ਕਰਕੇ ਉੱਥੇ ਯੂਜ਼ ਕਰ ਦਿੱਤੇ ਜਾਣਗੇ। ਜਿਹੜੇ ਯੂਜ਼ ਤੇ ਨਹੀਂ ਹੁੰਦੇ ਪੋਸੀਬਲ, ਫਿਰ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਂਦਾ ਹੈ ਤੇ ਕਮੇਟੀ ਜਿਹੜੀ ਉਹ ਡਿਸਟਰੋਏ ਕਰਦੀ ਹੈ। ਕਰਨ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਹੈਡ ਆਫ the department ਹੁੰਦਾ, ਉਹਨੂੰ ਇਨਫੋਰਮ ਕਰਦੇ ਨੇ ਤਾਂ ਕਿ ਉਹ ਸਰਪ੍ਰਾਈਜ਼ ਚੈੱਕਸ ਕਰਨ ਜਾਂ ਉਹ ਕਿਸੇ ਨੂੰ ਵੀ, ਮਤਲਬ idea is that the process as far as the central government is concerned, it is very transparent. ਤੇ ਜਦੋਂ ਉਹ ਸਾਰਾ ਡਿਸਟਰੋਏ ਕਰ ਲੈਂਦੇ ਨੇ ਜਾਂ ਉਹਨਾਂ ਨੂੰ ਡਿਸਪੋਜ਼ ਆਫ ਕਰਦੇ ਨੇ, ਸੇਲ ਕਰਦੇ ਨੇ ਜਿੱਥੇ ਵੀ ਰਿਸਪੈਕਟਿਵ ਉਹਨਾਂ ਦੇ ਰੀਯੂਜ਼ਸ ਹੋ ਸਕਣ, ਤੇ ਉਹ ਜਿਹੜੀ ਕਮੇਟੀ ਬਣੀ ਹੋਈ ਹੈ, ਉਹ ਕਮੇਟੀ ਇੱਕ ਰਿਪੋਰਟ ਫਾਈਲ ਕਰਦੀ ਹੈ। ਉਹਦੇ ਵਿੱਚ ਉਹ ਸਾਰਾ ਦਾ ਸਾਰਾ ਵੇਰਵਾ ਦਿੱਤਾ ਜਾਂਦਾ ਹੈ ਕਿ ਉਹਨਾਂ ਨੇ ਕਿਸ ਕਿਸ ਤਰੀਕੇ ਨਾਲ ਕਿੰਨਾ ਕਿੰਨਾ ਨਾਰਕੋਟਿਕ ਸੀਗਾ ਤੇ ਉਹਨੂੰ ਕਿਸ ਤਰੀਕੇ ਨਾਲ ਡਿਸਪੋਜ਼ਲ ਕੀਤਾ। ਸੋ that ਵੇ ਜਿਹੜਾ ਪ੍ਰੋਸੈਸ ਹੈ ਉਹ central government the, everything is very much in place and it is very transparent.
Ma'am, ਜਿਹੜਾ ਤੁਸੀਂ ਨਾਰਕੋਟਿਕ ਆਫੈਂਡਰਸ ਦੀ ਗੱਲ ਕਰ ਰਹੇ ਹੋ, ਜਿਹੜਾ ਡੇਟਾ ਦਿੱਤਾ ਹੈ, ਕਿੰਨੇ ਕਿੰਨੇ ਮੈਮ ਆਂਕੜਿਆਂ ਦੀ ਗੱਲ ਕਰੀਏ, ਕੀ ਆਂਕੜਾ ਹੈਗਾ ਤੇ ਕੀ ਇਸ ਦੇ ਨਾਲ ਡਰੱਗਸ ਵੀ ਦੱਸੀ ਹੈ ਕਿ ਕਿਹੜੇ ਡਰੱਗਸ ਜ਼ਿਆਦਾ ਸੀਗੇ?
ਨਹੀਂ ਮੈਮ, ਉਹ ਤਾਂ ਅਸੀਂ ਡਿਟੇਲ ਨਹੀਂ ਹੈ। What we have mentioned is State of Punjab ਚ ਇੰਨੇ ਨੇ, ਸਟੇਟ ਆਫ ਹਰਿਆਣਾ ਚ, you can, if you want, ਤੁਸੀਂ ਇਹਦੇ ਉੱਤੇ ਕਰ ਸਕਦੇ ਹੋ। This is the number of narcotic offenders that we have given. If you want, you can focus on this, what has.
Filed. Or if you want, I can ਹਾਂ,
ਹਾਂ, ਬਿਲਕੁਲ ਮੈਮ, ਤੁਸੀਂ ਆਪ ਦੱਸ ਦਿਓ।
1,62,498 ਹੈਗਾ ਸਟੇਟ ਆਫ ਪੰਜਾਬ ਚ। ਸਟੇਟ ਆਫ ਹਰਿਆਣਾ ਚ ਹੈਗਾ as per this 43,237, and as far as UT of Chandigarh is concerned, 2100 131.
ਤੇ ਮੈਮ, ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਕਦੋਂ ਹੋਣੀ ਹੈ? ਤਦੋਂ ਤੱਕ ਕੀ ਕੁਝ ਐਫੀਡੇਵਿਟ ਇੱਕ ਵਾਰ ਫਿਰ ਤੋਂ ਕੀ ਸਟੇਟਸ ਨੂੰ ਫਾਈਲ ਕਰਨਾ ਹੈ?
Ma'am, as far as the next date of hearing ਹੈ ਜੀ, now it is fixed for 29th of August. And last ਜਿਹੜੀ ਸੀਗੀ, ਉਹਦੇ ਵਿੱਚ ਤਾਂ ਸਿੰਪਲਿਸਿਟਰ ਐਡਜਰਨਮੈਂਟ ਹੋਈ ਸੀ on a written request, rather by us only, since due to non availability. And ਬਾਕੀ ਹੁਣ state of Punjab and Haryana the Ki status ਹੈ, that only they can respectively answer.
ਠੀਕ ਹੈ, ਤੇ ਬਿਲਕੁਲ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਦੇਖਿਆ ਕਿ ਸਟੇਟਸ ਨੇ ਜਿਹੜਾ ਹੈ ਆਪਣਾ ਐਫੀਡੇਵਿਟ ਜ਼ਰੂਰ ਫਾਈਲ ਕੀਤਾ ਹੈ ਤੇ ਕੇਂਦਰ ਨੇ ਵੀ ਜਿਹੜਾ ਹੈ ਆਪਣਾ ਸਟੇਟਸ ਰਿਪੋਰਟ ਫਾਈਲ ਕੀਤਾ ਹੈ। ਐਨਸੀਬੀ ਦੇ ਜਿਹੜੇ ਨਾਰਕੋਟਿਕਸ ਆਫੈਂਡਰਸ ਹੈ, ਉਸ ਦੀ ਜਾਣਕਾਰੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀ ਦਿੱਤੀ ਹੈ ਤੇ ਜ਼ਰੂਰ ਹਾਈ ਕੋਰਟ ਸੀਰੀਅਸ ਹੈ ਇਸ ਮਾਮਲੇ ਨੂੰ ਲੈ ਕੇ। ਤੇ ਇਸ ਤੋਂ ਇਲਾਵਾ national policy of narcotic
Policy Drugs and Psychotropic Substances is already also in place. ਤਾਂ ਇਹ ਵੀ ਅਸੀਂ ਕੋਰਟ ਦੇ ਨਾਲ ਜਿਹੜੀ ਸਟੇਟਸ ਰਿਪੋਰਟ ਫਾਈਲ ਕੀਤੀ ਹੈ, ਅਸੀਂ ਉਹਦੇ ਨਾਲ ਅਨੈਕਸ ਕੀਤੀ ਹੋਈ ਹੈ ਉਹ।
ਅੱਛਾ, ਇਹ ਤੁਸੀਂ ਪਲੇਸ ਕਰੀ ਕੋਰਟ? ਠੀਕ ਹੈ, ਤੇ ਬਿਲਕੁਲ ਆਪਣੀ ਆਪਣੀ ਭੂਮਿਕਾ ਜਿਹੜੀ ਹੈ, ਕੇਂਦਰ ਦੀ ਕੀ ਭੂਮਿਕਾ ਹੈ, ਉਹ ਆਪਣਾ ਦੱਸ ਰਿਹਾ ਕਿ ਅਸੀਂ ਜਿਹੜੀ ਹੈ ਪਾਲਿਸੀ ਵੀ ਦੱਸ ਚੁੱਕੇ ਹਾਂ ਤੇ ਨਾਰਕੋਟਿਕ ਆਫੈਂਡਰਸ ਕਿੰਨੇ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ, ਇਹਦੀ ਜਾਣਕਾਰੀ ਵੀ ਦਿੱਤੀ ਜਾ ਚੁੱਕੀ ਹੈ। ਤੇ ਹੁਣ ਦੇਖਣਾ ਇਹ ਹੈ ਕਿ ਅਗਲੀ ਸੁਣਵਾਈ ਤੇ ਕੋਰਟ ਦੇ ਕੀ ਆਰਡਰਸ ਰਹਿੰਦੇ ਨੇ, ਕੋਰਟ ਦੇ ਕੀ ਆਦੇਸ਼ ਰਹਿੰਦੇ ਨੇ ਇਹਨਾਂ ਪੂਰੇ ਮਾਮਲਿਆਂ ਨੂੰ ਲੈ ਕੇ, ਜਾਂ ਫਿਰ ਸਟੇਟਸ, ਦੋਨੋਂ ਸਟੇਟਸ ਪੰਜਾਬ, ਹਰਿਆਣਾ ਕੀ ਜਵਾਬ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਦਿੰਦੀ ਹੈ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.